ਤੁਸੀਂ ਦੱਸੋ ਕਿੰਨੇ ਆਰਡਰ ਆਏ ਸੀ?
ਕਿਹਦੇ ਆਰਡਰ ਸੀਗੇ ਤੁਹਾਡੇ?
ਕੋਈ ਲਾਠੀਚਾਰਜ ਨਹੀਂ ਕੀਤਾ।
ਤੁਸੀਂ ਲਾਠੀਚਾਰਜ ਕੀਤਾ?
ਓਨਲੀ ਰੋਕਿਆ।
ਰੋਡ ਕੇ ਚੱਕ ਰਹੇ ਹੋ? ਹੈਲੋ, ਰੋਡ ਛੱਡੋ ਥੱਲੇ। ਇੰਨਾ ਵੀ ਨਾ ਕਰੋ, ਇੰਨਾ ਵੀ ਨਾ ਕਰੋ, ਰੋਡ ਛੱਡੋ ਥੱਲੇ।
दिल्ली में आंदोलन में बैठे किसान संगठनों द्वारा पच्चीस दिसंबर को भाजपा नेताओं के घर घेरने के आह्वान पर भारतीय किसान यूनियन राजेवाल के सदस्य भारतीय जनता पार्टी के सीनियर नेता व पूर्व कैबिनेट मंत्री मनोरंजन कालिया का घर घेरने गए। मौके पर किसानों के साथ पुलिस ने जमकर धक्का मुक्की की। पुलिस की धक्का मुक्की में किसानों की पगड़ियां सिर से गिर गई। पुलिस कर्मियों ने धक्का मुक्की में गिरे किसानों पर लाठियां भी भांजी। पुलिस लाठीचार्ज का शिकार हुए किसान घायल होने के बाद बैरिकेड्स तोड़कर मनोरंजन कालिया के घर के बाहर प्रदर्शन करने पहुंचे। वहीं इस मामले में लाठीचार्ज किसके कहने पर किया गया सवाल के जवाब में जालंधर के सीआईए स्टाफ के इंस्पेक्टर ने लाठीचार्ज व धक्का मुक्की होने की घटना से साफ इनकार कर दिया।
ਭਾਜੀ, ਪਹਿਲਾਂ ਪੁਲਿਸ ਵਾਲਿਆਂ ਨੇ ਲਾਠੀ ਚਾਰਜ ਕੀਤਾ ਤੇ ਮੇਰੀ ਦਸਤਾਰ ਨੂੰ ਹੱਥ ਲਾ ਕੇ ਦਸਤਾਰ ਲਾਹੀ। ਇਹਨਾਂ ਨੇ ਲਾਠੀ ਚਾਰਜ ਕੀਤਾ, ਹਜੇ ਕਹਿੰਦੇ ਅਸੀਂ ਤੁਹਾਡੇ ਨਾਲ ਆ। ਆਹ ਨਾਲ ਲੋਕਾਂ ਦੀਆਂ ਪੱਗਾਂ ਲਾਹੁੰਦੇ।
ਪੁਲਿਸ ਪ੍ਰਸ਼ਾਸਨ ਨੇ ਸਾਡੇ ਨੌਜਵਾਨਾਂ ਦੀਆਂ ਪੱਗਾਂ ਲਾਹੀਆਂ, ਸਾਡੇ ਤੇ ਅੱਜ ਲਾਠੀ ਚਾਰਜ ਕੀਤਾ ਹੈ ਪੁਲਿਸ ਪੁਲਿਸ ਪ੍ਰਸ਼ਾਸਨ ਬੀਜੇਪੀ ਦੇ ਨਾਲ ਰਲਿਆ ਹੋਇਆ ਆ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਤੁਸੀਂ ਬੀਜੇਪੀ ਦਾ ਸਾਥ ਨਾ ਦੇਵੋ, ਨਾ ਦੇਵੋ। ਤੇ ਅੱਜ ਕਿਸਾਨ ਆ ਤੇ ਤਾਂ ਹੀ ਤੁਹਾਨੂੰ ਤਨਖਾਹਾਂ ਮਿਲਦੀਆਂ। ਕੋਈ ਬੀਜੇਪੀ ਵਾਲਿਆਂ ਲੀਡਰਾਂ ਨੇ ਘਰੋਂ ਨਹੀਂ ਲਿਆ ਕੇ ਦੇਣੀਆਂ ਤੁਹਾਨੂੰ ਤਨਖਾਹਾਂ। ਅਸੀਂ ਪੁਲਿਸ ਪ੍ਰਸ਼ਾਸਨ ਨੂੰ ਬੇਨਤੀ ਕਰਦੇ ਆ, ਕਿਸਾਨਾਂ ਦੀ ਮਦਦ ਕਰੋ, ਇਹ ਬੀਜੇਪੀ ਦੇ ਲੀਡਰਾਂ ਦੀ ਨਾ ਕਰੋ। ਇਸ ਕਰਕੇ ਸਾਡੇ ਨੌਜਵਾਨਾਂ ਦੀਆਂ ਪੱਗਾਂ ਲਾਹੀਆਂ, ਲਾਠੀ ਚਾਰਜ ਹੋਈ ਆ, ਕਈ ਵੀਰਾਂ ਦੀਆਂ ਜੈਕਟਾਂ ਪਾੜੀਆਂ, ਕੱਪੜੇ ਪਾੜੇ ਆ। ਅਸੀਂ ਇਹ ਧੱਕੇਸ਼ਾਹੀ ਹਰ ਹਾਲਤ ਦੇ ਵਿੱਚ ਨਹੀਂ ਹੋਣ ਦੇਵਾਂਗੇ।
ਵੀਰੇ, ਇਹਨਾਂ ਸਾਡੇ ਨਾਲ ਦਿੱਲੀ 'ਚ ਨਹੀਂ ਹੋਇਆ ਧੱਕਾ ਜਿੰਨਾ ਇੱਥੇ ਕਰ ਰਹੇ ਸਾਡੀਆਂ ਪੱਗਾਂ ਲਾ ਰਹੇ ਆ।
ਅੱਛਾ, ਹੁਣ ਤੁਸੀਂ ਕਾਲੀਆ ਦੇ ਘਰ ਘੇਰਨ ਆਏ ਹੋ, ਕਿੰਨਾ ਘਰ ਘੇਰਨ ਆਏ?
ਅਸੀਂ ਕਿਸਾਨ ਯੂਨੀਅਨ ਵੱਲੋਂ ਆਏ ਆ ਜੀ।
ਅਮਰਜੋਤ ਸਿੰਘ, ਪਿੰਡ ਜੰਡਿਆਲਾ, ਭਾਰਤੀ ਕਿਸਾਨ ਯੂਨੀਅਨ ਬੀਕੇਯੂ ਰਾਜੇਵਾਲ, ਜੋ ਕਿ ਸਾਨੂੰ ਪਿੱਛੇ ਜਥੇਬੰਦੀਆਂ ਨੇ ਆਰਡਰ ਕੀਤਾ ਆ, ਕਾਲ ਦਿੱਤੀ ਸੀ। ਅੱਜ ਆਰਡਰ ਬਾਈ ਭਾਈ ਭਾਈ ਆਰਡਰ ਬਾਈ ਭਾਈ ਦਾ ਜਨਮ ਦਿਨ ਮਨਾ ਰਹੇ ਬੀਜੇਪੀ ਵਾਲੇ। ਕੈਂਟ ਦੇ ਵਿੱਚ ਵੀ, ਪੈਲਸ ਦੇ ਵਿੱਚ ਸਕਰੀਨਾਂ ਲਾ ਕੇ ਨਿਕਾਲ ਰਹੇ ਆ ਇਹਦੇ ਕਾਲੀਏ ਦੀ ਕੋਠੀ ਦਾ। ਇਹ ਤੋਂ ਬਾਅਦ ਚ ਜਵਾਨਾਂ ਦੇ ਸਾਡੇ ਤੇ ਪੁਲਿਸ ਨੇ ਟਾਂਗਾ ਮਾਰ ਮਾਰ ਕੇ ਖੂਨ ਕੱਢ ਦਿੱਤਾ। ਇਸ ਕਰਕੇ ਅਸੀਂ ਪਰਚ ਪੁਲਿਸ ਪ੍ਰਸ਼ਾਸਨ ਨੂੰ ਦੱਸਣਾ ਚਾਹੁੰਦੇ ਆ, ਆ ਹਟ ਜਾਓ, ਇਹ ਬੀਜੇਪੀ ਦੇ ਲੀਡਰਾਂ ਦਾ ਸਾਥ ਨਾ ਦੇਵੋ। ਪਰ- ਪੁਲਿਸ ਪ੍ਰਸ਼ਾਸਨ ਵਾਲਿਆਂ ਨੂੰ ਬੇਨਤੀ ਆ।
ਤੁਸੀਂ ਲਾਠੀ ਚਾਰਜ ਕੀਤਾ, ਕਿੰਨੇ ਆਰਡਰ ਸੀਗੇ ਤੁਹਾਨੂੰ?
ਕੀਤਾ, ਤੁਸੀਂ ਕਿਹਦੇ ਆਰਡਰ ਸੀਗੇ?
ਕੋਈ ਲਾਠੀਚਾਰਜ ਨਹੀਂ।
ਤੁਹਾਨੂੰ ਕਿਸੇ ਦੇ ਆਰਡਰ ਸੀਗੇ?
ਕਿਹਦੇ ਆਰਡਰ ਸੀਗੇ ਭਾਜੀ?
ਮੈਂ ਕਿਹਾ ਜੀ ਅਸੀਂ ਸਿਰਫ
ਕਿਹਦੇ ਆਰਡਰ ਸੀ ਭਾਜੀ? ਸਾਡੇ ਕੋਲ ਵੀਡੀਓ ਹੈ ਤੁਹਾਡੀ, ਲਾ ਆਪਣੇ ਡੰਡੇ ਡੰਡੇ ਮਾਰਦੇ ਦੀ ਤੇ ਪੱਗ ਲੱਥ ਦੀ ਮੁੰਡੇ ਦੀ।
Order ਕਿਹਦੇ
ਨਹੀਂ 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 ਨਹੀਂ, ਬਿਲਕੁਲ ਨਹੀਂ।
ਕਿਹਦੇ
ਤੁਹਾਨੂੰ ਆਰਡਰ ਕਿੰਦੇ ਸੀ ਜੀ? ਕਿਸੇ ਦੇ ਆਰਡਰ ਆਏ ਹੋਣੇ ਨਾ।
ਕਿਹਦੇ ਆਰਡਰ ਸੀਗੇ ਜੀ?
ਫਿਰ ਬਿਨਾਂ ਆਰਡਰ ਤੋਂ ਤੁਸੀਂ ਕਿਉਂ ਕਿਉਂ
ਬਿਨਾਂ ਆਰਡਰ ਤੋਂ ਲਾਠੀ ਚਾਰਜ ਕਿਉਂ ਕੀਤਾ ਫਿਰ?
ਆਪਾਂ ਕੋਈ ਲਾਠੀਚਾਰਜ ਨਹੀਂ ਕੀਤਾ, ਓਨਲੀ ਰੋਕੇ ਨੇ ਆਪਣੇ।
ਸਾਡੇ ਕੋਲ ਵਿਜ਼ੂਅਲ ਹੈ ਜੀ ਜੇ ਤੁਸੀਂ ਲਾਠੀ ਚਾਰਜ ਕਰ ਰਹੇ ਹੋ।
ਸਾਡੇ ਕੋਲ visual ਹੈ ਭਾਜੀ ਤੁਹਾਡੇ ਡੰਡਾ ਮਾਰਦੇ ਵਿਜ਼ੂਅਲ ਹੈ।
ਨਹੀਂ ਨਹੀਂ ਨਹੀਂ, ਬਿਲਕੁਲ ਨਹੀਂ। ਮੈਂ ਕਿਹਾ ਜੀ ਬਿਲਕੁਲ ਨਹੀਂ ਹੈ।
ਕਿਹਦੇ ਆਰਡਰ ਤੇ ਕੀਤਾ ਭਾਜੀ? ਕਿਹਦੇ ਆਰਡਰ ਤੇ ਕੀਤਾ?
ਪਗੜੀ ਵੀ ਉਤਾਰੀ ਹੈ ਤੁਸੀਂ, ਕਿੰਦੇ ਆਰਡਰ ਸੀਗੇ ਤੁਹਾਨੂੰ?
ਮੈਂ ਕਿਹਾ ਜੀ ਬਿਲਕੁਲ ਕੋਈ ਲਾਠੀਚਾਰਜ ਨਹੀਂ ਕੀਤਾ ਅਸੀਂ। ਸਿਰਫ ਉਦੋਂ ਜਦੋਂ ਅਸੀਂ ਕਰ ਰਹੇ ਹਾਂ ਆਪਣੇ ਡੀਸੀਪੀ ਸਰ, ਆਪਣੇ ਡੀਸੀਪੀ ਸਰ, ਮੈਂ ਇੰਚਾਰਜ ਸੀ ਆਈ ਹੈ, ਕਿਸੇ ਤੇ ਅਸੀਂ ਲਾਠੀਚਾਰਜ ਨਹੀਂ ਕੀਤਾ।
ਤੁਹਾਡਾ ਨਾਮ ਕੀ?
Bureau report, Eye Watch Punjab T V.